ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਆਪਾਂ ਅੱਜ ਇਹ ਵਾਲਾ ਡਿਜਾਇਨ ਬਣਾਵਾਂਗੇ ਜੀ। ਦੇਖੋ ਜੀ ਕਿੰਨਾ ਸੋਹਣਾ ਹੈ, ਬਹੁਤ ਹੀ ਪਿਆਰਾ ਜਿਹਾ ਡਿਜਾਇਨ ਹੈ ਜੀ। ਕਰਦੇ ਹਾਂ ਜੀ ਸ਼ੁਰੂ। ਇਹ ਆਪਾਂ ਸਿਲਾਈ ਤੇ ਵੀਹ ਕੁੰਡੇ ਲਏ ਨੇ ਜੀ। ਇੱਕ ਸਿਲਾਈ ਸਿੱਧੀ ਪੁੱਠੀ ਪਾ ਲਈ ਆਪਾਂ ਨੇ ਜੀ। ਹੁਣ ਕਰਦੇ ਹਾਂ ਜੀ ਡਿਜਾਇਨ ਸ਼ੁਰੂ। ਇਹ ਪਹਿਲਾ ਕੁੰਡਾ ਆਪਾਂ ਉਤਾਰ ਲਾਂਗੇ ਜੀ। ਹੁਣ ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ। ਇੱਕ, ਦੋ, ਦੋ ਕੁੰਡੇ ਪਾਵਾਂਗੇ ਸਿੱਧੇ। ਇੱਕ, ਦੋ, ਦੋ ਕੁੰਡੇ ਪੁੱਠੇ ਬਣਾਵਾਂਗੇ ਜੀ। ਇੱਕ, ਦੋ। ਇਹ ਸਾਰੀ ਸਿਲਾਈ ਐਂ ਪਾਣੀ ਜੀ ਆਪਾਂ ਨੇ। ਦੋ ਕੁੰਡੇ ਸਿੱਧੇ ਜੀ, ਦੋ ਕੁੰਡੇ ਪੁੱਠੇ ਜੀ। ਇੱਕ, ਦੋ, ਫਿਰ ਦੋ ਕੁੰਡੇ ਆਪਾਂ ਪੁੱਠੇ ਪਾਵਾਂਗੇ। ਇੱਕ, ਦੋ, ਦੋ ਕੁੰਡੇ ਸਿੱਧੇ ਜੀ, ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਹੁਣ ਆ ਗਈ ਜੀ ਪੁੱਠੀ ਸਿਲਾਈ ਤੇ। ਇਹ ਕੁੰਡਾ ਉਤਾਰ ਲਓ ਜੀ। ਇਹ ਦੋ ਕੁੰਡੇ ਆਪਾਂ ਨੇ ਉਧਰੋਂ ਪੁੱਠੇ ਬੁਣੇ ਸੀ, ਇਧਰੋਂ ਸਿੱਧੇ ਬੁਣੇ ਜਾਣਗੇ ਜੀ। ਇੱਕ, ਦੋ, ਦੋ ਕੁੰਡੇ ਪੁੱਠੇ ਜੀ, ਦੋ ਕੁੰਡੇ ਸਿੱਧੇ ਜੀ। ਇਹ ਪੁੱਠਿਆਂ ਤੇ ਪੁੱਠੇ, ਸਿੱਧਿਆਂ ਸਿੱਧੇ ਪਊਗੀ ਸਿਲਾਈ, ਸੌਰੀ। ਇੱਕ, ਦੋ, ਦੋ ਪੁੱਠੇ ਜੀ, ਦੋ ਕੁੰਡੇ ਸਿੱਧੇ ਜੀ, ਦੋ ਕੁੰਡੇ ਪੁੱਠੇ ਜੀ, ਦੋ ਕੁੰਡੇ ਸਿੱਧੇ ਜੀ। ਇਹ ਦੋ ਕੁੰਡੇ ਪੁੱਠੇ ਬਣਾ ਲਾਂਗੇ ਜੀ, ਦੋ ਕੁੰਡੇ ਸਿੱਧੇ ਜੀ। ਸਾਈਡ ਵਾਲਾ ਪੁੱਠਾ ਬਣਾਵਾਂਗੇ ਜੀ। ਹੁਣ ਆ ਗਏ ਸਿੱਧੀ ਸਿਲਾਈ ਤੇ। ਇਹ ਕੁੰਡਾ ਆਪਾਂ ਉਤਾਰ ਲਾਂਗੇ ਜੀ।
ਦੋ ਕੁੰਡੇ ਆਪਣੇ ਪੁੱਠੇ ਬਣਨਗੇ ਜੀ। ਧਾਗਾ ਪਿੱਛੇ ਕਰਕੇ ਜੀ ਇਹ ਦੋ ਕੁੰਡੇ ਆਪਾਂ ਨੇ ਸਿੱਧੇ ਜਿਹੜੇ ਕੁੰਡੇ ਇਹਨਾਂ ਦੇ ਡਿਜਾਇਨ ਬਣਾਉਣਾ ਜੀ, ਇਹਨਾਂ ਨੂੰ ਉਤਾਰ ਲਓ ਜੀ। ਧਾਗਾ ਅੱਗੇ ਕਰਕੇ ਆਪਾਂ ਨੇ ਦੋ ਵਾਰਾਂ ਵਲ ਪਾਉਣਾ ਜੀ ਦੋ ਕੁੰਡਿਆਂ 'ਤੇ। ਧਾਗਾ ਪਿੱਛੇ ਕਰਕੇ ਫਿਰ ਉਤਾਰ ਲਓ ਜੀ, ਫਿਰ ਅੱਗੇ ਕਰਕੇ ਫਿਰ ਇੱਧਰਲੀ ਸਿਲਾਈ 'ਤੇ ਉਤਾਰ ਲਓ ਜੀ। ਇਹ ਦੋ ਵਲ ਪਾਣੇ ਜੀ ਆਪਾਂ ਨੇ ਉਰੇ। ਫਿਰ ਧਾਗਾ ਪਿੱਛੇ ਕਰਕੇ ਆਪਾਂ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ, ਦੋ। ਹੁਣ ਆਪਾਂ ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ, ਦੋ। ਫਿਰ ਆਪਾਂ ਦੋ ਕੁੰਡੇ ਉਤਾਰ ਲਓ ਜੀ ਸਿਲਾਈ 'ਤੇ ਬਿਨਾਂ ਬੁਣੇ। ਧਾਗਾ ਅੱਗੇ ਕਰਕੇ ਜੀ ਫਿਰ ਆਪਾਂ ਨੇ ਇੱਧਰਲੀ ਸਿਲਾਈ 'ਤੇ ਪਾਣੇ ਨੇ ਦੋਨੇ ਕੁੰਡੇ ਜੀ। ਫਿਰ ਧਾਗਾ ਪਿੱਛੇ ਕਰਨਾ ਜੀ, ਫਿਰ ਆਪਾਂ ਇੱਧਰ ਪਾਵਾਂਗੇ ਜੀ। ਇਹ ਦੋ ਵਲ ਪਾਣੇ ਨੇ ਜੀ ਆਪਾਂ ਨੇ ਦੋ ਕੁੰਡਿਆਂ 'ਤੇ। ਹੁਣ ਧਾਗਾ ਪਿੱਛੇ ਕਰਕੇ ਜੀ ਹੁਣ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ, ਦੋ। ਦੋ ਕੁੰਡੇ ਬੁਣਾਂਗੇ ਜੀ ਪੁੱਠੇ, ਇੱਕ, ਦੋ। ਫਿਰ ਆਪਾਂ ਇਹ ਦੋ ਕੁੰਡੇ ਉਤਾਰਾਂਗੇ ਜੀ, ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਫਿਰ ਇੱਧਰਲੀ ਸਿਲਾਈ 'ਤੇ ਉਤਾਰਾਂਗੇ ਜੀ ਕੁੰਡੇ, ਫਿਰ ਧਾਗਾ ਪਿੱਛੇ ਕਰਾਂਗੇ ਜੀ, ਫਿਰ ਇੱਧਰ ਸਿਲਾਈ 'ਤੇ ਉਤਾਰਾਂਗੇ ਜੀ, ਫਿਰ ਅੱਗੇ ਲੈ ਕੇ ਆਵਾਂਗੇ ਧਾਗਾ ਆਪਾਂ, ਫਿਰ ਇੱਧਰ ਉਤਾਰਾਂਗੇ ਦੋਨੇ ਕੁੰਡੇ ਆਪਾਂ। ਲਓ ਜੀ, ਦੋ ਵਲ ਪੈ ਗਏ ਜੀ। ਹੁਣ ਇਹ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਹੁਣ ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਧਾਗਾ ਪਿੱਛੇ ਕਰਕੇ ਆ ਦੋ ਕੁੰਡੇ ਉਤਾਰ ਲਓ ਜੀ। ਧਾਗਾ ਅੱਗੇ ਕਰਕੇ ਫਿਰ ਆਪਾਂ ਇੱਧਰਲੀ ਸਿਲਾਈ 'ਤੇ ਉਤਾਰਾਂਗੇ ਜੀ। ਫਿਰ ਧਾਗਾ ਪਿੱਛੇ ਕਰਾਂਗੇ ਜੀ, ਫਿਰ ਆਪਾਂ ਦੋਨੇ ਕੁੰਡੇ ਉਤਾਰ ਲੈਣੇ ਨੇ ਜੀ। ਧਾਗਾ ਅੱਗੇ ਲਿਆਵਾਂਗੇ, ਫਿਰ ਦੋਨੇ ਕੁੰਡੇ ਇੱਧਰ ਉਤਾਰ ਕੇ ਜੀ ਫਿਰ ਇਹਨਾਂ ਨੂੰ ਦੋਨਾਂ ਨੂੰ ਸਿੱਧੇ ਬੁਣਾਂਗੇ ਜੀ, ਇੱਕ, ਦੋ। ਹੁਣ ਇਹ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਜੀ। ਹੁਣ ਆ ਗਏ ਜੀ ਆਪਾਂ ਪੁੱਠੀ ਸਿਲਾਈ 'ਤੇ। ਪੁੱਠੀ ਸਿਲਾਈ 'ਤੇ ਫਿਰ ਦੋ ਕੁੰਡੇ ਸਿੱਧੇ ਜੀ, ਇੱਕ, ਦੋ। ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ, ਦੋ। ਦੋ ਕੁੰਡੇ ਸਿੱਧੇ ਜੀ, ਇੱਕ, ਦੋ। ਦੋ ਕੁੰਡੇ ਬੁਣਾਂਗੇ ਜੀ ਪੁੱਠੇ।
ਫਿਰ ਦੋ, ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ, ਦੋ। ਫਿਰ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਦੋ। ਫਿਰ ਆਪਾਂ ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਦੋ ਕੁੰਡੇ ਬੁਣਾਂਗੇ ਜੀ ਪੁੱਠੇ, ਫਿਰ ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ ਕੁੰਡਾ ਆਪਣਾ ਪੁੱਠਾ ਜੀ। ਹੁਣ ਫਿਰ ਆ ਗਈ ਸਿੱਧੀ ਸਿਲਾਈ ਤੇ। ਇਹ ਕੁੰਡਾ ਆਪਣਾ ਉਤਾਰ ਲਓ ਜੀ। ਇੱਕ ਕੁੰਡਾ ਆਪਾਂ ਬੁਣਾਂਗੇ ਪੁੱਠਾ ਜੀ। ਹੁਣ ਜਿਹੜੇ ਦੋ ਕੁੰਡੇ ਨੇ ਜੀ, ਇਹ ਪੁੱਠਾ ਕੁੰਡਾ ਇੱਧਰ ਲੈ ਕੇ ਆਵਾਂਗੇ ਜੀ ਆਪਾਂ, ਸਿੱਧਾ ਇੱਧਰ ਲੈ ਕੇ ਜਾਵਾਂਗੇ ਜੀ। ਪਿੱਛੇ ਧਾਗਾ ਕਰ ਲਓ ਜੀ। ਇਹ ਕੁੰਡੇ ਇਹ ਕੁੰਡਾ ਪਲਟਣਾ ਆਪਾਂ ਨੇ। ਇਹ ਕੁੰਡਾ ਆਪਾਂ ਸਿੱਧਾ ਬੁਣ ਲੈਣਾ ਜੀ, ਇਹ ਕੁੰਡਾ ਪੁੱਠਾ ਬੁਣਨਾ ਜੀ। ਫਿਰ ਆਪਾਂ ਨੇ ਇਹ ਵਾਲਾ ਕੁੰਡਾ ਅੱਗੇ ਲੈ ਕੇ ਆਉਣਾ ਜੀ, ਇਹ ਪਿੱਛੇ ਲੈ ਕੇ ਆਉਣਾ ਜੀ। ਪੁੱਠਾ ਕੁੰਡਾ ਆਪਾਂ ਨੇ ਅੱਗੇ ਲੈ ਕੇ ਆਉਣਾ ਜੀ, ਸਿੱਧਾ ਕੁੰਡਾ ਆਪਾਂ ਪਿੱਛੇ ਲੈ ਕੇ ਜਾਵਾਂਗੇ। ਹੁਣ ਇਹ ਵਾਲਾ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਇਹ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਹੁਣ ਇਹ ਕੁੰਡਾ ਆਪਾਂ ਅੱਗੇ ਲਿਆਵਾਂਗੇ ਜੀ, ਇਹ ਵਾਲਾ ਪਿੱਛੇ ਲੈ ਕੇ ਜਾਵਾਂਗੇ। ਇਹ ਕੁੰਡਾ ਆਪਾਂ ਸਿੱਧਾ ਬੁਣਾਂਗੇ, ਇਹ ਕੁੰਡਾ ਆਪਾਂ ਉਲਟਾ ਬੁਣਾਂਗੇ ਜੀ। ਫਿਰ ਆਪਾਂ ਇਹ ਵਾਲਾ ਕੁੰਡਾ, ਪੁੱਠਾ ਕੁੰਡਾ ਅੱਗੇ ਲਿਆਉਣਾ ਜੀ, ਸਿੱਧਾ ਕੁੰਡਾ ਪਿੱਛੇ ਲੈ ਕੇ ਆਉਣਾ ਜੀ। ਇਹਨੂੰ ਪੁੱਠਾ ਬੁਣਾਂਗੇ ਜੀ ਆਪਾਂ। ਇਹਨੂੰ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਇੱਕ ਪੁੱਠਾ ਕੁੰਡਾ, ਇੱਕ ਸਿੱਧਾ, ਇਹਨੂੰ ਪੁੱਠੇ ਕੁੰਡੇ ਨੂੰ ਆਪਾਂ ਪਿੱਛੇ ਦੀ ਅੱਗੇ ਲਿਆਉਣਾ ਜੀ, ਇਹਨੂੰ ਆਪਾਂ ਪਿੱਛੇ ਦੀ ਲੈ ਕੇ ਜਾਣਾ ਜੀ। ਇਹ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਇਹ ਕੁੰਡਾ ਬੁਣਾਂਗੇ ਜੀ ਪੁੱਠਾ। ਫਿਰ ਆਪਾਂ ਪੁੱਠਾ ਕੁੰਡਾ ਵਿਚਕਾਰ ਲਿਆਵਾਂਗੇ, ਸਿੱਧਾ ਕੁੰਡਾ ਪਿੱਛੇ ਕਰਾਂਗੇ। ਇਹਨੂੰ ਆਪਾਂ ਉਲਟਾ ਬੁਣ ਲਾਂਗੇ ਜੀ, ਇਹਨੂੰ ਬੁਣਾਂਗੇ ਜੀ ਸਿੱਧਾ।
ਇਹ ਸਾਰੀ ਸਿਲਾਈ ਐਂ ਪਊਗੀ ਜੀ। ਸਿੱਧਾ ਕੁੰਡਾ ਬੁਣ ਲੈਣਾ ਜੀ, ਇਹਨੂੰ ਬੁਣਾਂਗੇ ਜੀ ਪੁੱਠਾ। ਫੇਰ ਆਪਾਂ ਨੇ ਆ ਪੁੱਠਾ ਕੁੰਡਾ ਅੱਗੇ ਲੈ ਕੇ ਆਉਣਾ ਜੀ, ਸਿੱਧਾ ਕੁੰਡਾ ਪਿੱਛੇ। ਕੁੰਡਾ ਆਪਣਾ ਪੁੱਠਾ ਆ ਗਿਆ ਜੀ, ਇੱਕ ਕੁੰਡਾ ਸਿੱਧਾ ਜੀ। ਆ ਗਏ ਜੀ ਆਪਾਂ ਪੁੱਠੀ ਸਿਲਾਈ ਤੇ। ਇੱਕ ਕੁੰਡਾ ਸਿੱਧਾ ਬਣੂਗਾ ਜੀ ਆਪਣਾ, ਇੱਕ ਬਣੂਗਾ ਪੁੱਠਾ ਜੀ। ਹੁਣ ਇਹ ਆਪਣੇ ਦੋ ਕੁੰਡੇ ਸਿੱਧੇ ਬਣਨਗੇ ਜੀ, ਇੱਕ, ਦੋ, ਦੋ ਕੁੰਡੇ ਪੁੱਠੇ ਜੀ, ਦੋ, ਫਿਰ ਦੋ ਕੁੰਡੇ ਸਿੱਧੇ ਬਣਨਗੇ ਜੀ, ਦੋ ਕੁੰਡੇ ਪੁੱਠੇ ਜੀ, ਇੱਕ, ਦੋ, ਫਿਰ ਦੋ ਕੁੰਡੇ ਆਪਣੇ ਸਿੱਧੇ ਬਣਨਗੇ ਜੀ, ਇੱਕ, ਦੋ, ਦੋ ਕੁੰਡੇ ਆਪਣੇ ਪੁੱਠੇ ਬਣਨਗੇ ਜੀ, ਇੱਕ, ਦੋ, ਫਿਰ ਦੋ ਕੁੰਡੇ ਆਪਣੇ ਸਿੱਧੇ ਬਣਨਗੇ ਜੀ, ਦੋ ਕੁੰਡੇ ਆ ਗਏ ਜੀ ਪੁੱਠੇ, ਇੱਕ, ਦੋ, ਸਾਈਡ ਵਾਲਾ ਸਿੱਧਾ ਬਣ ਜੀ। ਹੁਣ ਆ ਗਏ ਜੀ ਆਪਾਂ ਸਿੱਧੀ ਸਿਲਾਈ ਤੇ। ਹੁਣ ਇਹਨਾਂ ਦੇ ਉੱਪਰ ਤੇ ਧਾਗਾ ਘੁਮਾਉਣਾ ਜੀ ਆਪਾਂ ਨੇ। ਇਹ ਦੋ ਕੁੰਡੇ ਆਪਾਂ ਪੁੱਠੇ ਪਾਵਾਂਗੇ ਜੀ। ਇਹ ਕੁੰਡਾ ਉਤਾਰ ਲਿਆ ਜੀ ਆਪਾਂ ਨੇ। ਧਾਗਾ ਪਿੱਛੇ ਕਰਕੇ ਕੁੰਡੇ ਦੋਨੇ ਉਤਾਰ ਲਓ ਜੀ, ਫਿਰ ਧਾਗਾ ਅੱਗੇ ਲਿਆਓ ਜੀ। ਫਿਰ ਆਪਾਂ ਨੇ ਦੋਨੇ ਕੁੰਡੇ ਸਿਲਾਈ ਤੇ ਪਾਣੇ ਨੇ, ਧਾਗਾ ਪਿੱਛੇ ਕਰ ਲਓ ਜੀ। ਫਿਰ ਆਪਾਂ ਧਾਗਾ ਅੱਗੇ ਲਿਆ ਕੇ ਜੀ, ਫਿਰ ਦੋ ਕੁੰਡੇ ਇੱਧਰ ਸਿਲਾਈ ਤੇ ਪਾ ਕੇ ਧਾਗਾ ਪਿੱਛੇ ਕਰਕੇ ਜੀ ਆਪਾਂ ਇਹ ਦੋ ਕੁੰਡੇ ਸਿੱਧੇ ਬੁਣਨੇ ਨੇ ਜੀ, ਇੱਕ, ਦੋ, ਫਿਰ ਦੋ ਕੁੰਡੇ ਆਪਣੇ ਪੁੱਠੇ ਆਉਣਗੇ ਜੀ, ਇੱਕ, ਦੋ। ਇਹ ਦੁਬਾਰੇ ਸ਼ੁਰੂ ਹੋ ਗਿਆ ਜੀ ਡਿਜ਼ਾਈਨ। ਇੱਕ ਡਿਜ਼ਾਈਨ ਹੋਰ ਬਣਾ ਦਈਏ। ਦੋ ਸਿਲਾਈ ਤੇ ਪਾ ਕੇ ਧਾਗਾ ਪਿੱਛੇ ਕਰ ਲਓ ਜੀ, ਫਿਰ ਦੋ ਕੁੰਡੇ ਇੱਧਰ ਪਾ ਲਓ ਸਿਲਾਈ ਤੇ, ਧਾਗਾ ਅੱਗੇ ਲਿਆ ਕੇ ਜੀ, ਫਿਰ ਆਪਾਂ ਦੋ ਕੁੰਡੇ ਸਿਲਾਈ ਤੇ ਪਾ ਲਓ ਜੀ। ਧਾਗਾ ਪਿੱਛੇ ਕਰਕੇ ਦੋ ਕੁੰਡਿਆਂ ਨੂੰ ਆਪਾਂ ਸਿੱਧੇ ਬੁਣਨਾ ਜੀ।
ਇੱਕ, ਦੋ, ਦੋ। ਫਿਰ ਦੋ ਕੁੰਡੇ ਆਪਾਂ ਪੁੱਠੇ ਬੁਣਨੇ ਨੇ ਜੀ, ਇੱਕ, ਦੋ। ਫਿਰ ਧਾਗਾ ਪਿੱਛੇ ਕਰਕੇ ਆਪਾਂ ਨੇ ਆਹ ਦੋ ਕੁੰਡੇ ਉਤਾਰ ਲੈਣੇ ਨੇ ਜੀ। ਧਾਗਾ ਅੱਗੇ ਲਿਆ ਕੇ ਫਿਰ ਆਪਾਂ ਇੱਦਾਂ ਸਿਲਾਈ 'ਤੇ ਉਤਾਰ ਲਓ ਜੀ। ਪਿੱਛੇ ਕਰੋ ਧਾਗਾ, ਫਿਰ ਆਪਾਂ ਧਾਗਾ ਅੱਗੇ ਲਿਆ ਕੇ ਜੀ ਦੋ ਕੁੰਡੇ ਸਿਲਾਈ 'ਤੇ ਉਤਾਰ ਕੇ ਫਿਰ ਪਿੱਛੇ ਧਾਗਾ ਕਰਕੇ ਦੋਨਾਂ ਨੂੰ ਸਿੱਧੇ ਬੁਣਨਾ ਜੀ, ਇੱਕ, ਦੋ। ਫਿਰ ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡੇ ਉਤਾਰਾਂਗੇ ਜੀ। ਫਿਰ ਇੱਧਰ ਸਿਲਾਈ 'ਤੇ ਲਿਆਣੇ ਨੇ ਦੋਨੇ ਕੁੰਡੇ ਜੀ। ਧਾਗਾ ਪਿੱਛੇ ਕਰਕੇ ਆਪਾਂ ਨੇ ਫੇਰ ਕੁੰਡੇ ਉਤਾਰ ਲੈਣੇ ਨੇ ਜੀ। ਫਿਰ ਧਾਗਾ ਅੱਗੇ ਲਿਆ ਕੇ ਜੀ ਇਹ ਸਿਲਾਈ 'ਤੇ ਉਤਾਰ ਕੇ ਕੁੰਡੇ ਪਿੱਛੇ ਧਾਗਾ ਕਰਕੇ ਦੋਨਾਂ ਨੂੰ ਸਿੱਧੇ ਬੁਣਨਾ ਜੀ, ਇੱਕ, ਦੋ। ਫਿਰ ਆਪਾਂ ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਦੋ ਕੁੰਡੇ ਉਤਾਰਨੇ ਨੇ ਜੀ। ਧਾਗਾ ਅੱਗੇ ਲਿਆ ਕੇ ਆਪਾਂ ਫੇਰ ਇੱਧਰ ਉਤਾਰਾਂਗੇ ਦੋਨੇ ਕੁੰਡਿਆਂ ਨੂੰ ਜੀ। ਧਾਗਾ ਪਿੱਛੇ ਕਰਕੇ ਫੇਰ ਉਤਾਰ ਕੁੰਡੇ, ਫਿਰ ਆਪਾਂ ਧਾਗਾ ਅੱਗੇ ਕਰਕੇ ਜੀ ਫਿਰ ਪਿੱਛੇ ਕਰਨਾ ਜੀ। ਫਿਰ ਆਪਾਂ ਦੋ ਕੁੰਡੇ ਆਪਾਂ ਸਿੱਧੇ ਬੁਣਨੇ ਨੇ ਜੀ, ਇੱਕ, ਦੋ ਜੀ। ਇਹ ਸਾਈਡ ਵਾਲਾ ਕੁੰਡਾ ਆ ਗਿਆ ਜੀ ਆਪਣਾ। ਹੁਣ ਇਹ ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ, ਦੋ, ਦੋ ਕੁੰਡੇ ਸਿੱਧੇ ਜੀ, ਇੱਕ, ਦੋ। ਫਿਰ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ, ਦੋ। ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਦੋ ਕੁੰਡੇ ਪੁੱਠੇ ਜੀ, ਦੋ ਕੁੰਡੇ ਸਿੱਧੇ ਜੀ। ਪੁੱਠੀ ਸਿਲਾਈ ਦੇ ਪੁੱਠਿਆਂ ਦੇ ਪੁੱਠੇ, ਸਿੱਧਿਆਂ ਦੇ ਸਿੱਧੇ ਜੀ। ਇੱਕ, ਦੋ, ਇੱਕ, ਦੋ। ਬਹੁਤ ਹੀ ਸੌਖਾ ਜਿਹਾ ਡਿਜਾਇਨ ਹੈ ਜੀ, ਬਹੁਤ ਸੋਹਣਾ ਲੱਗਦਾ ਜੀ ਬਣ ਕੇ। ਬਣਾਓ ਜੀ ਫਿਰ ਆਪਣੀ ਕਿਸੇ ਵੀ ਕੋਟੀ ਸਵੈਟਰ 'ਤੇ। ਦੇਖੋ ਜੀ, ਦੁਬਾਰੇ ਫੇਰ ਦਿਖਾਉਂਦੇ ਹਾਂ ਤੁਹਾਨੂੰ। ਧੰਨਵਾਦ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।